ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਆਪਾਂ ਅੱਜ ਵੀਡੀਓ ਸ਼ੁਰੂ ਕਰਦੇ ਹਾਂ।
ਅੱਜ ਆਪਾਂ ਦੱਸਾਂਗੇ ਜੀ ਕਢਾਈ ਵਾਲੇ ਪੌਂਚੇ ਕਿਵੇਂ ਤਿਆਰ ਕਰਨੇ ਨੇਗੇ। ਜੇ ਆਪਾਂ ਨੇ ਜ਼ਿਆਦਾ ਨੀਚੇ ਕਢਾਈ ਵਾਲਾ ਕੱਪੜਾ ਰੱਖਿਆ ਤਾਂ ਆਪਾਂ ਇਸ ਤਰ੍ਹਾਂ ਨੀਚੇ ਵੀ Mohri ਬਣਾ ਸਕਦੇ ਹਾਂ। ਇਹ ਆਪਾਂ ਇੱਥੇ ਕਢਾਈ ਦੇ ਵਿੱਚ ਹੀ ਬਣਾਵਾਂਗੇ, ਇਹ 'ਚ ਜ਼ਿਆਦਾ ਸਕਰੋਲ ਨਹੀਂ ਪਾਉਂਦੇ ਹੈਗੇ ਜੀ। ਆਹ ਦੇਖੋ ਜੀ, ਆਹ ਜਿਹੜੀ ਖਾਲੀ ਜਗ੍ਹਾ ਆਪਾਂ ਇੱਥੋਂ ਇੱਥੋਂ ਦੀ ਸਿਲਾਈ ਲੈ ਕੇ ਜਾਵਾਂਗੇ। ਜੇ ਆਪਾਂ ਨੇ Mohri ਉੱਪਰ ਹੀ ਵਿੱਚੇ ਬਣਾਉਣੀ ਹੋਵੇ ਫਿਰ ਇਹ 'ਚ ਸਕਰੋਲਾਂ ਭਰਨ ਦੀ ਜ਼ਿਆਦਾ ਲੋੜ ਨਹੀਂ ਹੈਗੀ। ਜੇ ਆਪਾਂ ਨੇ ਸਾਫ਼ ਕੱਪੜਾ ਰੱਖਿਆ ਹੋਵੇ ਨੀਚੇ ਤਾਂ ਆਪਾਂ ਇੱਥੇ Mohri ਬਣਾ ਸਕਦੇ ਹਾਂਗੇ। ਠੀਕ ਹੈ ਜੀ। ਆਹ ਦੇਖੋ ਜੀ, ਤੇ ਇਹ 'ਚ ਆਪਾਂ ਨੂੰ ਸਕਰੋਲ ਭਰਨ ਦੀ ਲੋੜ ਨਹੀਂ ਹੈਗੀ, ਆਪਾਂ ਸਿੱਧੀਆਂ ਹੀ ਸਿਉਣਾ ਲਾਵਾਂਗੇ ਇਹਨਾਂ 'ਚ। ਆਹ ਦੇਖੋ ਜੀ, ਜੇ ਆਪਾਂ ਜ਼ਿਆਦਾ ਲਹਿਰੀਆ ਪਾਵਾਂਗੇ ਇਹ 'ਚ ਫਿਰ Mohri ਖਰਾਬ ਹੋ ਜੂਗੀ ਜੀ। ਆਪਾਂ ਕਢਾਈ ਵਾਲੇ ਪੌਂਚੇ ਇਸ ਤਰ੍ਹਾਂ ਕਰ ਸਕਦੇ ਹਾਂ। ਆਹ ਦੇਖੋ, ਇਹ 'ਚ ਸਿੱਧੀਆਂ ਹੀ ਲਾਈਨਾਂ ਲਾਵਾਂਗੇ ਜੀ ਆਪਾਂ ਸਿਲਾਈ ਕਰਕੇ, ਇਹ 'ਚ ਲਹਿਰੀਆ ਨਹੀਂ ਪਾਉਂਦੇ ਹੈਗੇ। ਦੇਖੋ ਜੀ, ਠੀਕ ਹੈ, ਇਸ ਤਰ੍ਹਾਂ ਤਿਆਰ ਹੋ ਜੂਗੀ ਆਪਣੀ Mohri. ਠੀਕ ਹੈ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.